ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਵੀ ਫੋਲੋ ਕਰ ਲਓ ਬਾਈ। ਤੇ ਅੱਜ ਆਪਾਂ ਬਾਈ ਤੁਹਾਡੇ ਖਾਤਰ ਬੱਚੇ ਲੈ ਕੇ ਆਏ 6 ਬੱਚੇ ਆਏ ਹੋਏ ਆ ਬਾਈ ਆਪਣੇ ਕੋਲ, ਜਿਨ੍ਹਾਂ ਦਾ ਕੁੱਲ ਰੇਟ ਆ ਬਾਈ 200 ਰੁਪਏ ਪਰ ਪੀਸ ਹੈਗਾ। ਦੇਣੇ ਇਕੱਠੇ ਆ ਬਾਈ ਸਾਰੇ ਦੇ ਸਾਰੇ। 6 ਬੱਚੇ ਆ ਬਾਈ ਇਹ, ਸਰਦਈ ਨੀਲੀ ਢਾਂਗੀ ਦੇ ਲੱਗੇ ਹੋਏ ਆ ਬਾਈ। ਠੀਕ ਹੈ ਜੀ, ਸਰਦਈ ਨੀਲੀ ਢਾਂਗੀ ਦੇ ਲੱਗੇ ਹੋਏ ਆ ਬਾਈ। 200 ਦੇ ਹਿਸਾਬ ਨੂੰ ਦੇਣੇ ਆ ਬਾਈ ਇਹ ਇਕੱਠੇ। ਲਓ ਜੀ, ਕਰਾਉਣ ਲੱਗੇ ਤੁਹਾਨੂੰ ਦਰਸ਼ਨ ਮੇਲੇ ਬੱਚਿਆਂ ਦੇ। ਲਓ ਜੀ ਬਾਈ, ਲਓ ਜੀ ਬਾਈ, ਇਹ ਬੱਚਾ ਹੈਗਾ ਕਮੰਡਲਾ। ਇੱਧਰਲੀ ਅੱਖ ਪੀਲੀ ਹੈ, ਇੱਧਰਲੀ ਅੱਖ ਕਾਲੀ ਹੈ ਬਾਈ ਜੀ। ਆਹ ਅੱਖ ਪੀਲੀ ਹੈ, ਆਹ ਅੱਖ ਕਾਲੀ ਹੈ ਬਾਈ ਜੀ। ਗਰਦਨ ਤੇ ਸਿੰਬ ਹੈ ਬਾਈ ਇਹਦੇ, ਠੀਕ ਹੈ। ਸਰਦਈ ਨੀਲੀ ਢਾਂਗੀ ਤੇ ਲੱਗੇ ਹੋਏ ਆ ਬਾਈ। ਉੱਡਦੇ ਹੈਗੇ ਬਾਈ, ਕੋਈ ਇਹੋ ਜਿਹੀ ਗੱਲ ਨਹੀਂ, ਤੇ ਉੱਡਦੇ ਵੀ ਆ ਬਾਈ ਇਹ। ਲਓ ਜੀ, ਕਰੋ ਪੰਜਿਆਂ ਦਾ ਸ਼ੌਂਕ ਬਾਈ। ਲਓ ਜੀ, ਹੁਣ ਆਪਾਂ ਕੱਢਦੇ ਹਾਂ ਦੂਸਰਾ ਬੱਚਾ। ਲਓ ਬਾਈ ਜੀ, ਸੁਨਹਿਰੀਆਂ ਅੱਖਾਂ ਨੇ ਇਹਦੀਆਂ ਤੇ ਪੂਰੀ ਜੀ ਨੋਕ ਆ ਬਾਈ, ਸੁਨਹਿਰੀਆਂ ਅੱਖਾਂ ਨੇ। ਇਹਦੇ ਵੀ ਗਰਦਨ ਤੇ ਸਿੰਬ ਆ ਬਾਈ, ਇੱਥੇ ਪੂਰੇ ਸਿੰਬ ਹੈਗੇ। ਇਹ 200 ਦੇ ਹਿਸਾਬ ਨੂੰ ਦੇਣੇ ਆ ਬਾਈ ਪਰ ਪੀਸ, ਦੇਣੇ ਵੀ ਇਕੱਠੇ ਆ ਬਾਈ। ਠੀਕ ਹੈ ਜੀ ਬਾਈ। ਤੇ ਲਓ ਬਾਈ ਜੀ, ਕਰੋ ਪੰਜਿਆਂ ਦਾ ਸ਼ੌਂਕ। ਬਾਕੀ ਇੱਕ ਗੱਲਾਂ 'ਚ ਗੱਲ ਹੋਰ ਦੱਸਦਾ ਤੁਹਾਨੂੰ ਬਾਈ, ਅੰਮ੍ਰਿਤਸਰ ਕਨੀ ਆਪਣੀ ਡਿਲੀਵਰੀ ਜਾਣ ਲੱਗ ਗਈ ਬਾਈ। ਅੰਮ੍ਰਿਤਸਰ, ਪਠਾਨਕੋਟ ਤੇ ਇੱਧਰ ਜਿੰਨੇ ਇਲਾਕੇ ਅੰਮ੍ਰਿਤਸਰ ਸਾਹਿਬ ਕਨੀ, ਉਹਨਾਂ ਸਭ 'ਚ ਆਪਣੀ ਡਿਲੀਵਰੀ ਜਾਂਦੀ ਹੈ ਬਾਈ। ਜੇ ਕਿਸੇ ਨੇ ਡਿਲੀਵਰੀ ਕਰਾਉਣੀ ਹੈ, ਡਿਲੀਵਰੀ ਵੀ ਹੋ ਜਾਊ ਬਾਈ, ਡਿਲੀਵਰੀ ਚਾਰਜ ਅਲੱਗ ਲੱਗੂਗਾ। ਠੀਕ ਹੈ ਬਾਈ ਜੀ। ਲਓ ਜੀ ਬਾਈ, ਚਿੱਟੀਆਂ ਅੱਖਾਂ, ਪੂਰੀ ਨੋਕ ਆ ਬਾਈ। ਇਹ 200 ਦੇ ਹਿਸਾਬ ਨੂੰ ਦੇਣੇ ਆ ਬਾਈ ਆਪਣੇ, 6 ਬੱਚੇ ਆ ਬਾਈ ਇਹ। ਠੀਕ ਹੈ ਜੀ ਬਾਈ, ਕਰ ਲਓ ਪਰਾਂ ਦਾ ਸ਼ੌਕ। ਲਓ ਜੀ, ਕਰੋ ਪੰਜਿਆਂ ਦਾ ਸ਼ੌਕ। ਇੱਕ ਘਰ ਦੇ ਬੱਚੇ ਆ ਬਾਈ ਇਹ, ਕੋਈ ਅਲੱਗ-ਅਲੱਗ ਨਹੀਂ ਹੈਗੇ, ਇੱਕੇ ਘਰ ਦੇ ਆ ਬਾਈ ਇਹ। ਲਓ ਬਾਈ ਜੀ, ਚਿੱਟੀਆਂ ਅੱਖਾਂ ਨੇ ਬਾਈ, ਲਾਲ ਸਿਰਾ ਬਾਈ, ਪੂਰੀ ਨੋਕ ਹੈ ਜੀ। ਠੀਕ ਹੈ ਜੀ, ਕਰੋ ਅੱਖਾਂ ਦਾ ਸ਼ੌਂਕ। ਆਹ ਕਰੋ ਬਾਈ ਫਰਾਂ ਦਾ ਸ਼ੌਂਕ। ਇੱਕ ਘਰ ਦੇ ਬੱਚੇ ਆ ਬਾਈ ਇਹ, ਕੋਈ ਅਲੱਗ ਅਲੱਗ ਨਹੀਂ ਹੈਗੇ। 200 ਦੇ ਹਿਸਾਬ ਨੂੰ ਹੀ ਦੇਣੇ ਆ ਬਾਈ ਆਪਾਂ ਨੇ। ਠੀਕ ਹੈ ਜੀ। ਛੇ ਬੱਚੇ ਆ ਬਾਈ ਟੋਟਲ ਇਹ। ਲਓ ਬਾਈ, ਕੱਚੀਆਂ ਪੀਲੀਆਂ ਅੱਖਾਂ, ਲਾਲ ਸਿਰ ਬਾਈ, ਪੂਰੀ ਨੋਕ ਹੈ ਜੀ। ਕੱਚੀਆਂ ਪੀਲੀਆਂ ਅੱਖਾਂ ਨੇ, ਲਾਲ ਸਿਰਾ, ਪੂਰੀ ਨੋਕ ਆ ਬਾਈ ਜੀ। ਉਹ ਵੀ ਲਾਲ ਚੀਨਾ ਜਿਹਾ ਬਾਈ। ਇੱਕ ਘਰ ਦੇ ਆ ਬਾਈ, ਸਰਦਈ ਨੀਲੀ ਛਤਰੀ ਤੇ ਲੱਗੇ ਹੋਏ ਬਾਈ। ਠੀਕ ਹੈ ਜੀ। ਤੇ ਉੜਦੇ ਆ ਬਾਈ ਇਹ। ਲਓ ਬਾਈ ਜੀ। ਪੀਲੀਆਂ ਅੱਖਾਂ ਨੇ ਬਾਈ, ਕਾਲਾ ਚੀਨਾ ਬਾਈ, ਠੀਕ ਹੈ, ਕਾਲੀਆਂ ਨੋਕ ਆ ਬਾਈ ਜੀ। ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਂਕ। ਤੇ ਆਹ ਕਰੋ ਜੀ ਪੰਜਿਆਂ ਦਾ ਸ਼ੌਂਕ ਬਾਈ। ਮੌਜਾਂ ਬਾਈ ਇਹ। ਲੈ ਵੀ ਮਿੱਤਰਾ, ਦੇਖੋ ਵੀ ਬੱਚਿਆਂ ਦੀ ਖੜਤ ਫੜਤ, ਠੀਕ ਹੈ ਜੀ, ਖੜਤ ਫੜਤ ਦੇਖ ਲਓ ਬਈ, ਕੋਈ ਇਹ ਨਹੀਂ ਹੈਗਾ ਵੀ ਆਪਾਂ ਨੇ। ਆਜੋ ਬਈ, ਡਰਦੇ ਕਿਉਂ ਹੋਗੇ? ਡਰਿਆ ਨਾ ਕਰੋ ਯਾਰ ਤੁਸੀਂ। ਲਓ ਬਈ, ਦੇਣੇ ਵੀ ਆਪਣੇ ਇਕੱਠੇ ਹੈਗੇ। ਬੜਾ ਨਵੇਂ ਥਾਂ ਆ ਕੇ ਡਰਨ ਲੱਗ ਜਾਂਦੇ ਆ। ਛੇ ਬੱਚੇ ਆ ਬਾਈ, 200 ਦੇ ਹਿਸਾਬ ਨੂੰ ਹੀ ਦੇਣੇ ਆ। ਠੀਕ ਹੈ ਜੀ। ਛਤਰੀ ਤੇ ਲੱਗਿਆ ਹੋਇਆ ਬਾਈ, ਨੀਲੀ ਛਤਰੀ ਤੇ ਲੱਗਿਆ ਹੋਇਆ ਬਾਈ ਇਹ।
ਬਾਈ ਛੱਡ ਕੇ ਦਿਖਾ ਦਈਏ ਇੱਥੇ। ਲਓ ਬਾਈ, ਹੁਣ ਆਪਾਂ ਤੁਹਾਨੂੰ ਛੱਡ ਕੇ ਦਿਖਾਉਣਾ ਇੱਥੇ ਕੱਲਾ ਕੱਲਾ ਬੱਚਾ। ਲਓ ਬਾਈ, ਕਰੋ ਚੈੱਕ, ਖੜਤਾਂ ਫੜਤਾਂ ਚੈੱਕ ਕਰੋ ਬਾਈ ਇਹਨਾਂ ਦੀ, ਠੀਕ ਹੈ। ਲਓ ਬਾਈ ਜੀ, ਕਰ ਲਓ ਚੈੱਕ ਖੜਤਾਂ ਫੜਤਾਂ ਬੱਚਿਆਂ ਦੀਆਂ। ਖੜਿਆ ਸੱਪ ਵਾਂਗੂ, ਸੱਪ ਵਾਂਗੂ ਸ਼ੂਕਦੇ ਬਾਈ ਇਹ 6 ਦੇ 6 ਬੱਚੇ, ਠੀਕ ਹੈ ਬਾਈ ਜੀ। ਕਰ ਲਓ ਗੌਰ, ਕਰ ਲਓ ਚੈੱਕ। ਆਹ ਰੇਟ ਦੇ ਵਿੱਚ ਤੁਹਾਨੂੰ ਨਹੀਂ ਕੋਈ ਦਿੰਦਾ ਬਾਈ। ਉੜਦੇ ਆ ਬਾਈ ਇਹ ਬੱਚੇ, ਸਦਈ ਢਾਂਗੇ ਦੇ ਲੱਗੇ ਹੋਏ ਬਾਈ। ਕਰ ਲਓ ਚੈੱਕ ਕੱਲਾ ਕੱਲਾ। ਲਓ ਜੀ, NAGRA PRODUCTION YouTube channel ਨੂੰ ਤੇ NAGRA PRODUCTION Facebook page ਨੂੰ ਬਾਈ ਕਰ ਲਓ ਫੋਲੋ। ਤੇ ਫੋਨ ਨੰਬਰ ਹੈਗਾ ਮੇਰਾ 8872801437, 8872801437 ਫੋਨ ਨੰਬਰ ਹੈ ਬਾਈ ਮੇਰਾ। ਆਹ ਲਓ, ਤੁਹਾਨੂੰ ਕਬੂਤਰ ਹੋਰ ਵੀ ਦਿਖਾ ਦਿੰਦੇ ਹੈਗੇ ਆਪਣੇ ਕੋਲ ਆਏ ਹੋਏ ਆ ਬਾਈ। ਇਹਨਾਂ ਦੀ ਵੀਡੀਓ ਵੀ ਸ਼ਾਮ ਤੱਕ ਬਣਾ ਕੇ ਪਾਵਾਂਗੇ ਬਾਈ ਆਪਾਂ। ਕਬੂਤਰ ਵਾਹਵਾ ਆਏ ਹੋਇਆ, ਕੁਛ ਉੱਧਰ ਬੈਠੇ ਬਾਈ, ਠੀਕ ਹੈ। ਕਬੂਤਰ ਬਥੇਰੇ ਆਏ ਹੋਏ ਆ ਬਾਈ ਆਪਣੇ ਕੋਲ, ਕੁਛ ਉੱਧਰ ਵੀ ਬੈਠੇ ਆ ਬਾਈ। ਕਬੂਤਰ ਆਪਣੇ ਕੋਲ ਮੰਨ ਕੇ ਚਲੋ 50 ਕਬੂਤਰ ਆਏ ਹੋਏ ਆ ਬਾਈ ਨਵੇਂ, ਠੀਕ ਹੈ। ਤੇ ਫੋਨ ਨੰਬਰ ਮੇਰਾ ਹੈਗਾ 8872801437 ਫੋਨ ਨੰਬਰ ਬਾਈ ਜੀ। ਮਿਲਦੇ ਹਾਂ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।